ਕੀ ਪੂਰਾ ਮਾਮਲਾ?
ਇਹਦੇ 'ਚ ਜੀ ਜਿਹੜੇ ਸਾਨੂੰ ਇਨਫੋਰਮੇਸ਼ਨ ਹਸਪੀਟਲ ਤੋਂ ਆਈ ਹੈ ਤੇ ਇਹਦੇ 'ਚ ਤਿੰਨ ਬੰਦੇ ਜਿਹੜੇ ਆ ਦਾਖਲ ਆ, ਦੋ ਬੀਬੀਐਮਬੀ ਹਸਪੀਟਲ ਦਾਖਲ ਆ ਤੇ ਇੱਕ ਸਿਵਲ ਹਸਪੀਟਲ ਦਾਖਲ ਆ। ਤੇ ਇਹਨਾਂ ਦਾ ਸਟੇਟਮੈਂਟ ਲੈ ਕੇ ਅਸੀਂ ਜਿਹੜੀ ਆ ਬਣਦੀ ਕਾਰਵਾਈ ਉਹ ਪਰਚਾ ਦਰਜ ਕਰਨ ਲੱਗੇ ਆ। ਤੇ ਸਾਡੀਆਂ ਪੁਲਿਸ ਪਾਰਟੀਆਂ ਜਿਹੜੀਆਂ ਉਹ ਸਾਰੀਆਂ ਔਨ ਫੀਲਡ ਆ, ਮੈਂ ਵੀ ਬਾਹਰ ਆ। ਜਿਹੜੇ ਵੀ ਬੰਦੇ ਸਾਨੂੰ ਨਾਮ ਪਤਾ ਲੱਗ ਰਿਹਾ ਜਿਨ੍ਹਾਂ ਨੇ ਹਮਲਾ ਕੀਤਾ, ਜਿਨ੍ਹਾਂ ਦੇ ਵੀਡੀਓ ਵੀ ਵਾਇਰਲ ਹੋਈਆਂ, ਜਿਹੜੇ ਵੀ ਉਹ ਵੀਡੀਓ ਦੇ ਵਿੱਚ ਆਵਾਂਗੇ, ਉਹਨਾਂ ਨੂੰ ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਤੇ ਸਰ, ਇਹ ਕਹਿੰਦੇ 8 ਤੋਂ 10 ਲੋਕਾਂ ਨੇ ਜਿਹੜਾ ਹਮਲਾ ਕੀਤਾ ਯੁਵਾ ਪੱਖ।
ਹਾਂਜੀ, ਉਹਦੇ 'ਚ ਉਹਨਾਂ ਦੇ ਕੁਝ ਬੰਦਿਆਂ ਦੇ ਨਾਮ ਵੀ ਦੱਸੇ ਉਹਨਾਂ ਨੇ ਤੇ ਜਿਹੜੇ ਵੀ ਬੰਦੇ ਇਨਵੋਲਵ ਆ, ਜਿਨ੍ਹਾਂ ਨੇ ਇਹ ਝਗੜਾ ਕੀਤਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ।
ਹਾਂ। ਤੇ ਸਰ, ਅਗਰ ਜਿਹੜੇ ਜ਼ਖਮੀ ਹੋਏ ਉਹਦੇ ਨਾਮ ਦੱਸ ਸਕੋ ਤਾਂ?
ਇਹ ਹਜੇ ਡਿਟੇਲ ਹੈਗੀ ਆ ਜੀ, ਇੱਕ ਦਾ ਰੋਹਿਤ ਆ ਮੁੰਡਾ, ਇੱਕ ਅਕਸ਼ੇ ਆ ਤੇ ਇੱਕ ਹਤੀਸ਼ ਆ। ਉਹਨਾਂ ਦੇ ਮੈਡੀਕਲ ਰੁਕੇ ਸਾਡੇ ਕੋਲ ਆ ਗਏ ਆ ਤੇ ਉਹ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਕਰਨ ਲੱਗੇ ਆ। ਤੇ ਰੇਡਿੰਗ ਪਾਰਟੀਆਂ ਜਿਹੜੀਆਂ ਡਿਫਰੈਂਟ ਅਲੱਗ-ਅਲੱਗ ਪਾਰਟੀਆਂ, ਪੁਲਿਸ ਪਾਰਟੀਆਂ, ਉਹ ਆਲਰੇਡੀ ਫੀਲਡ ਦੇ ਵਿੱਚ ਆ ਤੇ ਇਹਨਾਂ ਦੇ ਘਰ ਰੇਡ ਕੀਤੀ ਜਾ ਰਹੀ।
ਤੇ ਸਰ, ਕੀ ਸੰਦੇਸ਼ ਦਿਓਗੇ, ਕਿਉਂਕਿ ਇੱਦਾਂ ਦੀ ਜਿਹੜੀ ਲੜਾਈ ਝਗੜਾ?
ਦੇਖੋ ਜੀ, ਜਿਹੜੇ ਵੀ ਕਾਰਵਾਈ ਕਰੂਗੇ, ਸਖਤ ਤੋਂ ਸਖਤ, ਜਿਹੜਾ ਝਗੜਾ ਕਰੂਗਾ ਸਖਤ ਤੋਂ ਸਖਤ ਕਾਰਵਾਈ ਹੋਊਗੀ। ਜਿਹੜਾ ਇਹ ਵੀ ਹੈ, ਇਹ ਵੀ ਤੁਹਾਨੂੰ ਇੱਕ ਦੋ ਦਿਨਾਂ 'ਚ ਜਿਹੜੇ ਇਹਦੇ ਸਾਹਮਣੇ ਦੱਸਾਂਗੇ।
ਓਕੇ ਸਰ, ਨਾਮ ਬੋਲੋ।
ਰੋਹਿਤ ਕੁਮਾਰ ਜੀ।
ਤੁਸੀਂ ਕਿੱਥੇ ਰਹਿੰਦੇ ਹੋ?
ਡਵੇਟੇ।
ਕੀ ਹੋਇਆ, ਕੀ ਲੜਾਈ ਝਗੜਾ ਹੋਇਆ?
ਪਤਾ ਨਹੀਂ, ਮੈਂ ਬਾਲ ਕਟਾਉਣ ਗਿਆ ਸੀਗਾ।
ਹੂੰ।
ਮੇਰੇ ਨਾਲ ਦੇ ਮੁੰਡੇ ਨੇ ਉਹਨੂੰ ਬਾਲ ਸਟੇਟ ਕਰਾਏ।
ਹੂੰ।
ਉਹ ਸਾਨੂੰ ਭੁੱਖ ਲੱਗੀ ਸੀਗੀ, ਅਸੀਂ ਕੁਲਚੇ ਲੈਣ ਗਏ ਮੇਰੇ ਨਾਲ ਦੇ ਮੁੰਡੇ।
ਹੂੰ।
ਉਹਨਾਂ ਨੂੰ ਫੋਨ ਕੀਤਾ ਵੀ ਤੁਸੀਂ ਆਏ ਨਹੀਂ, ਅਤੇ ਜਿੱਦਾਂ ਮੈਂ ਫੋਨ ਨਹੀਂ ਚੱਕਿਆ। ਜਿੱਦਾਂ ਮੈਂ ਸਲੂਨ ਤੋਂ ਬਾਹਰ ਨਿਕਲਿਆ ਅਤੇ ਸਾਹਮਣੇ ਮੁੰਡੇ ਪਤਾ ਨਹੀਂ ਕੌਣ ਸੀਗੇ, ਇਹਨਾਂ ਨੂੰ ਕੁੱਟ ਰਹੇ ਸੀਗੇ। ਜਦ ਮੈਂ ਛਡਾਉਣ ਗਿਆ, ਇੱਕ ਦੀ ਮੈਂ ਕਿਰਪਾਨ ਖੋਹ ਕੇ ਹੱਥ 'ਚ ਫੜੀ ਅਤੇ ਪਤਾ ਨਹੀਂ ਇੱਕ ਨੇ ਮੇਰੇ ਸਿਰ 'ਚ ਵੱਟਾ ਮਾਰਿਆ ਅਤੇ ਪਿੱਛੇ ਖੰਡਾ ਮਾਰਿਆ, ਪਤਾ ਨਹੀਂ ਕਿਆ ਗੰਡਾਸਾ ਮਾਰਿਆ ਅਤੇ ਮੈਂ ਇੱਦਾਂ ਸਿੱਧਾ ਅੱਗੇ ਨੂੰ ਡਿੱਗ ਗਿਆ। ਉਸ ਤੋਂ ਬਾਅਦ ਮੈਨੂੰ ਪਤਾ ਹੀ ਨਹੀਂ ਜੀ ਕਿਆ ਹੋਇਆ ਕਿਆ ਨਹੀਂ।
ਕੋਈ ਪਤਾ ਨਹੀਂ ਕਿਉਂ ਲੜਾਈ ਹੋਈ, ਕਿਹਦੇ ਨਾਲ ਹੋਈ, ਕਿਹਦੇ ਨਾਲ ਨਹੀਂ ਹੋਈ, ਐਸਾ ਵੀ ਨਹੀਂ ਪਤਾ?
ਨਹੀਂ। ਮੁੰਡੇ ਸੀਗੇ ਜੀ, ਮੁੰਡੇ ਆ ਗਏ ਸੀਗੇ।
ਕਿੰਨੇ ਕੁ ਮੁੰਡੇ ਸੀਗੇ?
ਆ ਗਏ ਸੀ ਜੀ 10 ਕੁ ਜਣੇ, 10-12 ਜਣੇ।
ਹੂੰ।
ਹਾਂਜੀ।
ਤੇ ਤੁਸੀਂ ਆਪਣੇ ਦੋਸਤ ਨਾਲ ਆਏ ਸੀਗੇ?
ਹਾਂਜੀ।
ਉਹਦਾ ਨਾਮ ਕੀ ਹੈ?
ਗੁਰਜੀਤ ਸਿੰਘ ਜੀ।
ਉਹ ਕਿੱਥੇ ਦਾ ਹੈ?
ਉਹ ਨਿੱਕੂ ਨੰਗਲ ਦਾ ਜੀ।
ਅੱਛਾ।
ਹਾਂਜੀ।
ਅਸਲ 'ਚ ਮੈਂ ਜੀ ਸ਼ੋਭਾ ਯਾਤਰਾ ਸੀਗੀ ਗੁਰੂ ਮਹਾਰਾਜ ਦੀ ਅੱਜ, ਤੇ ਅਸੀਂ ਸ਼ੋਭਾ ਯਾਤਰਾ 'ਚ ਮੈਨੂੰ ਫੋਨ ਆਇਆ ਕਿ ਸ਼ਰਮਾ ਸਟੋਰ ਕੋਈ ਬੜੀ ਵੱਡੀ ਲੜਾਈ ਹੋਈ ਆ, ਤੇ ਅਸੀਂ ਮੌਕੇ ਦੇ ਉੱਤੇ ਜਦੋਂ ਪਹੁੰਚੇ ਉਸ ਟਾਈਮ ਤਾਂ ਮੁੰਡੇ ਤਾਂ ਨੱਠ ਗਏ ਸੀਗੇ, ਪਰ ਹੁਣ ਹਸਪੀਟਲ ਆਏ ਆ ਤੇ ਸੱਟਾਂ ਜਿਹੜੀਆਂ ਦੋਨਾਂ ਤਰ੍ਹਾਂ ਦੇ ਕਾਫੀ ਲੱਗੀਆਂ। ਤੁਹਾਡੇ ਮਾਧਿਅਮ ਦੇ ਰਾਹੀਂ ਮੇਰੀ ਇਹਨਾਂ ਦੇ ਮਾਪੇ ਨੂੰ ਵੀ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਦੇਖੋ, ਕਿਉਂਕਿ ਤੁਸੀਂ ਮੋਟਰਸਾਈਕਲ ਤੇ ਇਹਨਾਂ ਨੂੰ ਦੇ ਦਿੰਦੇ, ਤਿੰਨ ਤਿੰਨ ਚਾਰ ਚਾਰ ਜਣੇ ਇੱਕ ਇੱਕ ਮੋਟਰਸਾਈਕਲ ਦੇ ਉੱਤੇ ਜਾਂਦੇ ਪਏ ਔਰ ਬਿਨਾਂ ਨੰਬਰ ਤੋਂ ਘਰ ਦੇ ਵਿੱਚ ਇਹਨਾਂ ਨੂੰ ਜਦੋਂ ਆਉਂਦੇ ਆ ਨਾ, ਜੇਬਾਂ ਚੈੱਕ ਕਰੋ, ਇਹਨਾਂ ਦੇ ਕੋਈ ਬੈਗ ਚੈੱਕ ਕਰੋ ਵੀ ਇਹਨਾਂ ਦੇ ਕੋਈ ਹਥਿਆਰ ਹੈ। ਸਭਨਾਂ ਦੇ ਕੋਲ ਹਥਿਆਰ ਸੀਗਾ ਜੀ। ਵੀਡੀਓ ਚ ਵਿੱਚ ਇਸ ਟਾਈਮ ਦਿਖਦਾ ਪਿਆ। ਇੰਨਾ ਗੰਦਾ ਮਾਹੌਲ ਬਣ ਗਿਆ ਉੱਥੇ, ਮਾਹੌਲ ਮਤਲਬ ਵਾਰਡ ਦਾ ਇਸ ਟਾਈਮ, ਕਿ ਹਰ ਬੰਦਾ ਸਾਨੂੰ ਫੋਨ ਕਰਕੇ ਕਹਿ ਰਿਹਾ ਵੀ ਯਾਰ ਇਹ ਪ੍ਰਸ਼ਾਸਨ ਜਿਹੜਾ ਹੈ ਮਤਲਬ ਕਿ ਕਿਤੇ ਸੁੱਤਾ ਪਿਆ, ਕਿਆ ਹੈਗਾ ਕਿਆ ਨਹੀਂ। ਪਰ ਇੱਥੇ ਆਏ ਆ, ਐਸਐਚਓ ਸਾਹਿਬ ਆਏ ਸੀਗੇ ਮੌਕੇ ਤੇ, ਉਹਨਾਂ ਨੇ ਵੀ ਮਤਲਬ ਸਾਨੂੰ ਵੀ ਲੱਗਿਆ ਵੀ ਉਹਨਾਂ ਨੇ ਹੁਣ ਕੋਈ ਨਾ ਕੋਈ ਕਾਰਵਾਈ ਜ਼ਰੂਰ ਇਹਨਾਂ ਜਿਹੜੇ ਦੋਸ਼ੀ ਆ ਉਹਨਾਂ ਤੇ ਜ਼ਰੂਰ ਹੋਏਗੀ। ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਵੀ ਅਪੀਲ ਹੈ, ਬਿਨਾਂ ਨੰਬਰ ਪਲੇਟ ਤੋਂ ਜਿਹੜੇ ਮੋਟਰਸਾਈਕਲ ਘੁੰਮਦੇ ਪਏ ਆ, ਹਥਿਆਰ ਲੈ ਕੇ ਘੁੰਮਦੇ ਪਏ ਆ ਜਾਂ ਤਿੰਨ ਚਾਰ ਜਿਹੜੇ ਰਾਈਡਰ ਹੈਗੇ ਆ, ਇਹਨਾਂ ਦੇ ਉੱਤੇ ਜ਼ਰੂਰ ਕੋਈ ਨਾ ਕੋਈ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾਵੇ ਤਾਂ ਕਿ ਜਿਹੜੀ ਹੈ ਇਹ ਲੜਾਈਆਂ ਝਗੜਿਆਂ ਦੇ ਉੱਤੇ ਨਕੇਲ ਪੈ ਸਕੇ।
ਕਿੰਨੇ ਬੰਦੇ ਜ਼ਖਮੀ ਹੈ ਟੋਟਲ?
ਇੱਥੇ ਤਿੰਨ ਸੀਗੇ ਜੀ, ਤਿੰਨਾਂ ਨੂੰ ਪੀਜੀਆਈ ਰੈਫਰ ਕਰਤਾ।
ਤਿੰਨ ਤਿੰਨੇ ਰੈਫਰ?
ਤਿੰਨੇ ਰੈਫਰ ਹੋ ਗਏ ਜੀ ਪੀਜੀਆਈ।
ਇਹ ਜਿਹੜੇ ਤਿੰਨ ਰੈਫਰ ਕੀਤੇ, ਕਿਆ ਕਿਆ ਨਾਮ ਇਹਨਾਂ ਦੇ?
ਇੱਕ ਦਾ ਨਾਮ ਰਘੁਵੀਰ ਹੈ ਸ਼ਾਇਦ ਜੀ, ਇੱਕ ਮੁੰਡਾ ਦੇਲਾਂ ਦਾ, ਇਹਦਾ ਨਾਮ ਮੈਨੂੰ ਪਤਾ ਨਹੀਂ ਹੈ। ਇੱਕ ਸਾਡੇ ਤੋਂ ਪਹਿਲਾਂ ਹੀ ਆ ਕੇ ਚਲਾ ਗਿਆ ਤੇ ਦੋ ਜਣੇ ਜਿਹੜੇ ਆ ਉਹ ਆਪਣਾ ਸਿਵਲ ਹਸਪੀਟਲ ਹੈ ਕੋਈ ਦਾਖਲ ਹੋਏ ਹੋਏ।
ਪ੍ਰਦੀਪ ਕੁਮਾਰ ਜੀ।
ਪ੍ਰਦੀਪ, ਦੱਸੋ ਕੀ ਪੂਰਾ ਮਾਮਲਾ ਹੈ, ਲੜਾਈ ਕਿਹਦੇ ਨਾਲ ਹੋਈ ਹੈ, ਕਿਉਂ ਹੋਈ ਹੈ, ਦਿਓ ਜਾਣ।
ਸ਼ਰਮਾ ਸਟੋਰ ਲੜਾਈ ਹੋਈ ਸੀ ਜੀ, ਮੇਰੇ ਸਾਲੇ ਦਾ ਮੁੰਡਾ ਹੈ ਗੁਰਜੀਤ ਸਿੰਘ ਜੀ, ਤੇ ਉਹ ਕਹਿੰਦਾ ਮੈਂ ਕਟਿੰਗ ਕਰਾਉਣ ਜਾ ਰਿਹਾ ਸੀ ਉੱਥੇ। ਉਹ ਅਣਪਛਾਤੀ ਮੁੰਡੇ ਆਏ, ਕੋਈ 12-13 ਮੁੰਡੇ ਸੀਗੇ, ਤੇ ਉਹਨਾਂ ਨੇ ਕਿਰਪਾਨਾਂ ਵਗੈਰਾ, ਖੰਡਾ ਵਗੈਰਾ ਨਾ, ਤੇ ਕਾਫੀ ਤੇਜ਼ਧਾਰ ਹਥਿਆਰ ਤੇ ਉਹਦੇ ਸਿਰ 'ਚ ਮਾਰੇ ਤੇ ਕਾਫੀ ਸੱਟ ਲੱਗੀ ਉਹਦੇ, ਮਤਲਬ ਸਿਰ ਦੇ ਵਿੱਚ, ਮਤਲਬ ਕਾਫੀ ਜਗ੍ਹਾ 'ਤੇ ਇੱਥੇ ਇੱਥੇ ਵੀ ਪਾੜ ਦਿੱਤਾ, ਇੱਥੇ ਪਾੜ ਦਿੱਤਾ, ਤੇ ਯਾਨੀ ਕਿ ਬਹੁਤ ਜ਼ਿਆਦਾ ਉਹਦਾ ਜਿਹੜਾ ਲਹੂ ਹੈ ਨਾ, ਬਹੁਤ ਜ਼ਿਆਦਾ।
ਤੇ ਹਾਲਾਤ ਕੀ ਹੋਣਗੇ?
ਹਾਲਾਤ ਬਹੁਤ ਨਾਜ਼ੁਕ ਹੈ ਜੀ ਤੇ ਉਹਦੇ ਸੀਰੀਅਸ ਹੈ ਯਾਨੀ ਕਿ।
ਹਾਂ।
ਤੇ ਡਾਕਟਰ ਸਾਹਿਬ ਨੇ ਕਿਹਾ ਵੀ ਉਹਨੂੰ ਪੀਜੀਆਈ ਰੈਫਰ ਕਰ ਦਿੱਤਾ, ਤੇ ਉਹਦੇ ਡੈਡੀ ਨੂੰ ਵੀ ਨਹੀਂ ਪਤਾ ਤਾਂ ਫਿਰ ਮੈਂ ਡੈਡੀ ਨੂੰ ਫੋਨ ਕੀਤਾ, ਡੈਡੀ ਆਏ ਉਹਦੇ, ਆ ਕੇ ਹੁਣ ਉਹਨਾਂ ਨੇ ਐਂਬੂਲੈਂਸ 'ਚ ਲੈ ਗਏ ਉਹਨੂੰ, 32 ਸੈਕਟਰ 'ਚ ਲੈ ਗਏ। ਤੇ ਨਾਲ ਇੱਕ ਮੁੰਡਾ ਹੋਰ ਸੀਗਾ ਤੇ ਉਹਦਾ ਵੀ ਇੱਕ ਲੱਤ ਦੇ ਫ੍ਰੈਕਚਰ ਹੋਇਆ ਵਾ।
ਵੀ ਰੈਫਰ ਹੈ?
ਹਾਂਜੀ, ਕਹਿੰਦਾ ਕਿ ਹੁਣ 32 ਸੈਕਟਰ ਲੈ ਗਏ ਉਹਦੇ, ਤੇ ਉਹਨਾਂ ਦੇ ਸੱਟ ਮਤਲਬ ਕਾਫੀ ਲੱਗੀ, ਖੂਨ ਮਤਲਬ ਬਹੁਤ ਜ਼ਿਆਦਾ ਹੋਇਆ ਵਾ ਮਤਲਬ।
ਇਹ ਪਤਾ ਲੱਗਿਆ ਕਿਉਂ ਹੋਈ ਲੜਾਈ?
ਦੇਖੋ ਜੀ, ਇਹ ਬੱਚਿਆਂ ਦੇ ਆਪਸ ਵਿੱਚ ਅੱਜ ਕੱਲ੍ਹ ਪਤਾ ਨਹੀਂ ਕਿਆ ਚੱਕਰ ਹੈ, ਕੋਈ ਛੋਟੀ ਮੋਟੀ ਗੱਲਾਂ ਦੇ ਨਿਆਣੇ ਅੱਜ ਕੱਲ੍ਹ ਲੜ ਪੈਂਦੇ, ਬਾਅਦ 'ਚੋਂ ਜੀ ਮਾਂ ਬਾਪ ਨੂੰ ਪਰੇਸ਼ਾਨੀ ਹੁੰਦੀ ਜੀ ਵੀ ਇਹ ਤਾਂ ਲੜਾਈ ਹੋਈ ਰਸਤੇ 'ਚ, ਇੱਕ ਰਸਤੇ 'ਚ ਮਾਰਤਾ ਜੀ, ਇਹ ਕਰਤਾ।
ਪਤਾ ਨਹੀਂ ਲੱਗਿਆ ਦੂਜੇ ਤੇ?
ਅਜੇ ਤੱਕ ਤਾਂ ਫਿਲਹਾਲ ਪਤਾ ਨਹੀਂ ਲੱਗਿਆ, ਲੇਕਿਨ ਮੈਂ ਉਹਦੇ ਮੁੰਡੇ ਦੇ ਬਿਆਨ ਲਏ ਸੀਗੇ, ਥੋੜ੍ਹਾ ਜਿਹਾ ਹੋਸ਼ 'ਚ ਤਾਂ ਸੀਗਾ, ਤੇ ਮੈਂ ਉਹਨੂੰ ਪੁੱਛਿਆ ਵੀ ਕੀ ਗੱਲ ਹੈ, ਕੌਣ ਸੀ? ਉਹ ਕਹਿੰਦਾ ਜੀ ਮੈਂ ਉਹਨਾਂ ਦੀ ਸ਼ਕਲਾਂ ਦੇਖੀ ਹੋਈ ਸਾਰਿਆਂ ਦੀਆਂ, ਤੇ ਜਿਹਦੇ ਵਿੱਚ 12-13 ਮੁੰਡੇ ਮੈਨੂੰ ਮਾਰਨੇ ਵਾਲੇ ਸੀ, ਲੇਕਿਨ ਚਾਰ ਪੰਜ ਦੀ ਮੈਂ ਸ਼ਕਲਾਂ ਦੇਖੀਆਂ, ਲੇਕਿਨ ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ।
ਨਾਮ?
ਇੱਕ ਛੋਟੀ ਜਿਹੀ ਵੀਡੀਓ ਵੈਸੇ ਉਹਨੇ ਮੈਨੂੰ ਦਿਖਾਈ ਸੀਗੀ, ਖੰਡੇ ਵਗੈਰਾ ਲੈ ਕੇ ਮੁੰਡੇ ਘੁੰਮਦੇ ਸੀਗੇ, ਤੇ ਬਾਕੀ ਕੋਈ ਪਤਾ ਨਹੀਂ ਹੈ। ਤੇ SHO ਸਾਹਿਬ ਜੀ ਆਏ ਤੇ ਉਹਨਾਂ ਨੇ ਬੜੀ ਹੈਲਪ ਕੀਤੀ ਤੇ ਪੁੱਛ ਰਹੇ ਸੀ ਕਿੱਦਾਂ ਕਿੱਦਾਂ ਕਰਨਾ, ਤੇ ਉਹ ਕਹਿੰਦੇ ਵੀ ਜਿੱਦਾਂ ਜਿੱਦਾਂ ਬੱਚੇ ਦੇ ਹੋਸ਼ ਆਊਗਾ ਆਪਾਂ ਉਹ ਬਿਆਨ ਉਹਨਾਂ ਦੇ ਲੈ ਲਾਂਗੇ, ਬਾਕੀ ਕਾਰਵਾਈ ਪੁਲਿਸ ਕਰੂਗੀ। ਤੁਹਾਡਾ ਬਹੁਤ ਧੰਨਵਾਦ ਜੀ।